ਨਿੱਟੇ ਉਹ ਨਾਲ ਨੂੰ ਹੋ ਜਾ ਯਾਰ।
ਮੈਂ ਸਨੀ ਆਪਣਾ ਗੁਰੂ ਨਾਨਕ ਕੈਂਪ ਹਸਪੀਟਲ ਤੋਂ ਇਹ ਕੈਂਪ ਲਾਉਂਦੇ ਆ। ਜੀ ਲਾਉਣੇ ਲਾਉਣਾ ਹਰ ਮੰਥ। ਦੁਬਾਰਾ ਕਰ।
ਇੱਥੇ ਇੱਕ ਇੱਕ ਚ ਪਾ ਲਓ ਪਹਿਲਾਂ ਨਾ। ਮੇਰੀ ਫੋਟੋ ਵੀ ਲੈ ਰਿਹਾ।
ਸਾਰਿਆਂ ਦੇ ਬਣਾਉਂਦੇ ਆ।
ਸੱਤ ਸੌ ਚੌਂਤੀ।
Gds Punjab news T V ਦੇਖਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਖ਼ਾਨਪੁਰ ਵਿਖੇ ਸਤਿਗੁਰੂ ਰਵਿਦਾਸ ਮਿਸ਼ਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਫਰੀ ਮੈਡੀਕਲ ਚੈੱਕ ਅਪ ਕੈਂਪ ਲਗਾਇਆ ਗਿਆ। ਸਾਡੇ ਨਾਲ ਵੀਰ ਜੀ ਹਾਜ਼ਰ ਨੇ, ਤਹਿਸੀਲਦਾਰ ਸਾਹਿਬ ਸ- ਅ, ਹਾਜ਼ਰ ਨੇ। ਸਰ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਚੈਨਲ ਤੇ ਸਵਾਗਤ ਆ। ਅੱਜ ਇਹ ਕੈਂਪ ਲੱਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਉਹ ਕੈਂਪ ਲੱਗਿਆ
ਅੱਜ ਬੋਲੋ।
ਸਤਿਗੁਰੂ ਰਵਿਦਾਸ ਸੁਸਾਇਟੀ ਪੰਜਾਬ ਵੱਲੋਂ ਲਗਾਇਆ, ਪਿੰਡ ਖ਼ਾਨਪੁਰ ਵਿੱਚ ਲਗਾਇਆ ਗਿਆ। ਬਹੁਤ ਅੱਛੀ ਇਹ ਸ਼ੁਰੂਆਤ ਆ, ਕਿਉਂਕਿ ਅੱਖਾਂ ਦਾ ਯੋਗਦਾਨ ਬਹੁਤ ਵੱਡਾ ਯੋਗਦਾਨ ਹੁੰਦਾ। ਇਸ ਸੁਸਾਇਟੀ ਦੇ ਜੋ ਆਪਣੇ ਜੋ ਚੇਅਰਮੈਨ ਨੇ, ਪੱਪੂ ਜੀ ਨੇ, ਬਾਹਰ ਆਸਟ੍ਰੇਲੀਆ ਬੈਠੇ ਨੇ। ਬਹੁਤ ਅੱਛੀ ਗੱਲ ਹੈ, ਜੇ ਕੈਂਪ ਲਗਾਉਣੇ ਚਾਹੀਦੇ ਨੇ, ਜੋ ਅੱਜ ਲਗਾਇਆ ਉਹਨਾਂ ਨੇ, ਬਹੁਤ ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਖ਼ਾਨਪੁਰ ਵਿਖੇ ਦਾ ਤੁਸੀਂ ਫ੍ਰੀ ਚੈੱਕਅਪ ਕੈਂਪ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਖ਼ਾਨਪੁਰ ਇਸ ਕੈਂਪ ਦੇ ਵਿੱਚ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿਗੁਰੂ ਰਵਿਦਾਸ ਵੈਲਫੇਅਰ ਰਜਿਸਟਰਡ ਪੰਜਾਬ ਵੱਲੋਂ ਇਹ ਕੈਂਪ ਲਗਾਇਆ ਗਿਆ ਵਾ ਔਰ ਇਹ ਕੈਂਪ ਲਾਸਟ ਈਅਰ ਵੀ ਅਸੀਂ ਇੱਥੇ ਲਾਇਆ ਸੀ। ਸਾਹਿਬ ਸ੍ਰੀ ਬਾਬਾ ਜੀ ਦਾ- ਡਾਕਟਰ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ ਆ, ਉਹਨਾਂ ਨੂੰ ਡੈਡੀਕੇਸ਼ਨ ਆ ਇਹ। ਇਹ ਕੈਂਪ ਅਸੀਂ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਲਾਇਆ ਵਾ। ਇਹਦੇ ਵਿੱਚ ਅਸੀਂ ਦਵਾਈਆਂ ਫ੍ਰੀ ਕੀਤੀਆਂ ਨੇ, ਪਲੱਸ ਐਨਕਾਂ ਫ੍ਰੀ ਨੇ, ਸਾਰੇ ਚੈੱਕਅਪ ਫ੍ਰੀ ਨੇ ਔਰ ਖੂਨਦਾਨ ਕੈਂਪ ਲਾਇਆ ਗਿਆ ਵਾ। ਇਹ ਸਾਡਾ ਇਸ ਕੈਂਪ ਦਾ ਸਾਲ ਬਾਅਦ ਇਸ ਪਿੰਡ ਦੇ ਵਿੱਚ ਦੂਸਰਾ ਕੈਂਪ ਆ ਔਰ ਹਰ ਮੰਥ ਐਵਰੀ ਸੰਡੇ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕੈਂਪ ਲਾਉਂਦੇ ਆ, ਜਿਹਦੇ ਵਿੱਚ ਸਾਡਾ ਖਾਸ ਯੋਗਦਾਨ ਸਾਡੇ ਪੱਪੂ ਜੀ ਆਸਟ੍ਰੇਲੀਆ ਤੋਂ ਨੇ, ਜੋ ਕਿ ਉਹਨਾਂ ਦਾ ਇਹ ਖ਼ਾਨਪੁਰ ਪਿੰਡ ਉਹਨਾਂ ਦਾ ਹੀ ਹੈ, ਰਾਮਜੀ ਦਾਸ ਯੂਕੇ ਤੋਂ ਔਰ ਸਾਡੇ ਬਾਕੀ ਐਨ ਆਰ I ਭਾਈ ਜੋ ਸਾਡੇ ਨਾਲ ਹੈਗੇ ਆ, ਜੋ ਸਾਡੀ ਇੱਥੇ ਟੀਮ ਆ, ਸਾਡੇ ਬਲਰਾਜ ਜੀ ਨੇ ਔਰ ਸਾਡੇ ਤਹਿਸੀਲਦਾਰ ਸਾਹਿਬ ਆਏ ਨੇ, ਹੋਰ ਜਿੰਨੀ ਟੀਮ ਕੰਮ ਕਰ ਰਹੀ ਹੈ, ਡਾਕਟਰਸ ਟੀਮ, ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਵਧੀਆ ਹੁੰਗਾਰਾ ਮਿਲਿਆ ਇਸ ਪਿੰਡ ਦਾ ਔਰ ਇਸ ਜੋ ਪੰਚਾਇਤ ਦਾ ਇਸ ਪਿੰਡ ਦੀ ਔਰ ਖਾਸ ਕਰ ਸਾਡੇ ਬਾਬਾ ਸਾਹਿਬ ਜੀ, ਜੋ ਕਿ ਬੋਬੀ ਜੀ ਨੇ, ਇਹ ਗੁ- ਗੁਰਦੁਆਰਾ ਸਾਹਿਬ ਦੇਖਦੇ ਨੇ, ਸਾਨੂੰ ਇਹਨਾਂ ਨੇ ਪ੍ਰਬੰਧ ਕਰਕੇ ਦਿੱਤਾ ਐਟ ਏ ਟਾਈਮ ਸਾਰਾ ਕੁਝ ਔਰ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਔਰ ਇਹ ਕੈਂਪ ਹਰ ਮਹੀਨੇ, ਹਰ ਸਾਲ ਇੱਦਾਂ ਹੀ ਲੱਗਦੇ ਰਹਿਣਗੇ। ਸਾਰਿਆਂ ਨੂੰ ਅਪੀਲ ਆ ਕਿ ਆਪਣਾ ਜੋ ਕਿਸੇ ਨੂੰ ਕਿਤੇ ਵੀ ਲੋੜ ਆ ਤਾਂ ਸਾਡੇ ਨਾਲ ਸੰਪਰਕ ਕੀਤਾ ਜਾਵੇ, ਅਸੀਂ ਉਹਨਾਂ ਤੱਕ ਮੈਡੀਸਨ ਜਾਂ ਕੋਈ ਵੀ ਸਹੂਲਤ ਚਾਹੀਦੀ ਹੈ, ਅਸੀਂ ਪਹੁੰਚਦੀ ਕਰਾਂਗੇ।
ਆਪਣਾ ਸੰਸਥਾ ਦਾ ਮੋਬਾਈਲ ਨੰਬਰ ਵੀ ਬੋਲ ਦਿਓ ਜੀ।
ਸੰਸਥਾ ਦਾ ਮੋਬਾਈਲ ਨੰਬਰ ਹੈਗਾ ਜੀ nine five nine two seven eight zero triple four, ਜੋ ਕਿ ਅਵੇਲੇਬਲ ਹੈ। ਤੁਸੀਂ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ। ਤੁਹਾਨੂੰ ਕਿਤੇ ਵੀ ਕੋਈ ਵੀ ਚੀਜ਼ ਦੀ ਜ਼ਰੂਰਤ ਹੈ, ਮੈਡੀਸਨ ਦੀ, ਚੈੱਕਅਪ ਦੀ ਜਾਂ ਕੋਈ ਵੀ ਚੀਜ਼ ਦੀ, ਤਾਂ ਅਸੀਂ ਤੁਹਾਡੇ ਨਾਲ, ਸਾਡੀ ਸੰਸਥਾ ਤੁਹਾਡੇ ਨਾਲ ਖੜ੍ਹੀ ਆ। ਸੋ ਫਿਰ ਸਾਡਾ ਸਾਰਿਆਂ ਨੂੰ ਸਤਿਗੁਰੂ ਰਵਿਦਾਸ ਵੈਲਫੇਅਰ ਮਿਸ਼ਨ ਵੱਲੋਂ ਸਾਰੇ ਪਿੰਡ ਦਾ ਔਰ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਸਨ ਲੱਕੀ ਤੂਰ ਜੀ, ਜਿਹੜੇ ਕਿ ਕਾਫੀ ਲੰਮੇ ਅਰਸੇ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਨੇ, ਕਾਫੀ ਲੰਮੇ ਅਰਸੇ ਤੋਂ ਸੰਸਥਾ ਚਲਾਇਆ। Gds ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ, ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।